ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਸੰਗਤ ਜੀ, ਮੈਂ ਪੰਜਾਬ ਤੋਂ। ਸੰਗਤ ਜੀ, ਇਹ ਮੇਰਾ ਪਹਿਲਾ ਸਤਸੰਗ ਹੈ ਜੋ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ। ਸੰਗਤ ਜੀ, ਮੈਂ ਬਹੁਤ ਦੁਖੀ ਹੀ ਆਪਣੇ ਅੰਕਲ ਤੋਂ, ਆਪਣੇ ਸਹੁਰੇ ਪਰਿਵਾਰ ਤੋਂ। ਮੇਰੀ ਬੱਚੀ 10 ਮਹੀਨੇ ਦੀ ਹੋ ਗਈ ਹੈ ਸੰਗਤ ਜੀ, ਪਰ ਮੇਰੇ ਅੰਕਲ ਨੇ ਆਪਣੇ ਮਾਂ-ਬਾਪ ਪਿੱਛੇ ਲੱਗ ਕੇ, ਰਿਸ਼ਤੇਦਾਰਾਂ ਪਿੱਛੇ ਲੱਗ ਕੇ ਮੈਨੂੰ ਲੈਣ ਹੀ ਨਹੀਂ ਆਇਆ। ਮੈਂ 10 ਮਹੀਨੇ ਤੋਂ ਆਪਣੇ ਪੇਕੇ ਘਰ ਸੀ। ਸੰਗਤ ਜੀ, ਮੇਰੀ ਲਵ ਮੈਰਿਜ ਸੀਗੀ, ਪਰ ਮੇਰੇ ਆਉਣ ਤੋਂ ਬਾਅਦ ਮੇਰੇ ਸਹੁਰੇ ਪਰਿਵਾਰ ਨੇ ਮੇਰੇ ਅੰਕਲ ਜੀ ਨੂੰ ਚੱਕਣਾ ਸਟਾਰਟ ਕਰਤਾ। ਸੰਗਤ ਜੀ, ਮੈਂ ਤੇ ਮੇਰੇ ਅੰਕਲ ਜੀ ਅਲੱਗ ਰਹਿੰਦੇ ਸੀ, ਅਸੀਂ ਖੁਸ਼ ਸੀ। ਪਰ ਸੰਗਤ ਜੀ, ਮੇਰੇ ਸਹੁਰੇ ਪਰਿਵਾਰ ਨੂੰ ਇਹ ਗੱਲ ਚੰਗੀ ਨਹੀਂ ਲੱਗਦੀ ਸੀ। ਉਹ ਹਮੇਸ਼ਾ ਸਾਡੇ 'ਚ ਇੰਟਰਫੇਅਰ ਕਰਦੇ ਸੀ। ਹੁਣ ਵੀ ਉਹਨਾਂ ਨੇ ਮੇਰੇ ਅੰਕਲ ਜੀ ਨੂੰ ਇੰਨਾ ਕੁ ਚੱਕਿਆ, ਇੰਨਾ ਕੁ ਚੱਕਿਆ ਕਿ ਮੇਰੇ ਅੰਕਲ ਜੀ ਨੇ ਮੈਨੂੰ ਸਾਰੇ ਤਰਫ ਤੋਂ ਬਲੌਕ ਕਰਤਾ ਔਰ ਮੈਨੂੰ ਲੈਣ ਹੀ ਨਹੀਂ ਆਇਆ। ਈਵਨ ਮੇਰੀ ਬੱਚੀ ਨੂੰ ਵੀ ਨਹੀਂ ਦੇਖਿਆ 10 ਮਹੀਨਿਆਂ ਤੋਂ। ਗੁਰੂ ਜੀ, ਮੈਂ ਬਹੁਤ ਪਰੇਸ਼ਾਨ ਸੀ। ਫਿਰ ਮੇਰੀ ਗੁਰੂ ਜੀ ਨਾਲ ਜਰਨੀ ਸਟਾਰਟ ਹੋਈ 17 ਮਾਰਚ ਤੋਂ, 2024 ਤੋਂ। ਹਰ ਕੋਈ ਰਿਸ਼ਤੇਦਾਰ, ਘਰ ਵਾਲੇ ਮੈਨੂੰ ਸਾਰੇ ਤਾਨੇ ਮਿਹਣੇ ਮਾਰ ਰਹੇ ਸੀ। ਮੈਂ ਆਪਣੀ ਲਾਈਫ ਤੋਂ ਬਹੁਤ ਪਰੇਸ਼ਾਨ ਹੋ ਚੁੱਕੀ ਸੀ। ਮੈਨੂੰ ਕੋਈ ਵੀ ਹੱਲ ਨਹੀਂ ਲੱਭ ਰਿਹਾ ਸੀ। ਮੈਂ ਬਹੁਤ ਕੋਸ਼ਿਸ਼ ਕਰ ਰਹੀ ਸੀ ਕਿ ਆਪਣਾ ਰਿਸ਼ਤਾ ਬਚਾ ਸਕਾਂ, ਆਪਣਾ ਘਰ ਵਸਾ ਸਕਾਂ, ਪਰ ਮੇਰੀ ਹਰ ਕੋਸ਼ਿਸ਼ ਨਾਕਾਮ ਜਾ ਰਹੀ ਸੀ, ਕਿਉਂਕਿ ਮੇਰੇ ਸਹੁਰੇ ਪਰਿਵਾਰ ਵਾਲੇ ਮੇਰੇ ਅੰਕਲ ਨੂੰ ਕਿਸੇ ਡਿਸੀਜਨ 'ਤੇ ਆਉਣ ਹੀ ਨਹੀਂ ਦੇ ਰਹੇ ਸੀ। ਉਹ ਕੋਈ ਵੀ ਡਿਸੀਜਨ ਲੈ ਹੀ ਨਹੀਂ ਪਾ ਰਿਹਾ ਸੀ। ਫਿਰ ਮੈਂ ਗੁਰੂ ਜੀ ਨਾਲ ਜਦੋਂ ਜੁੜੀ, ਮੈਂ ਡੇਲੀ ਅਰਦਾਸ ਕਰਨ ਲੱਗੀ। ਮੈਂ ਸੰਗਤ ਜੀ ਆਪਣੇ ਆਪ ਨੂੰ ਗੁਰੂ ਪਿਤਾ ਜੀ ਦੇ ਹਵਾਲੇ ਕਰ ਦਿੱਤਾ। ਗੁਰੂ ਪਿਤਾ ਜੀ ਨੇ ਮੈਨੂੰ ਬਹੁਤ ਬਲੈਸ ਕਰਿਆ। ਹਰ ਦਿਨ ਮੈਨੂੰ ਪੈਰਟ, ਪਿਜਨ, ਬਟਰਫਲਾਈ ਦੇ ਰੂਪ ਵਿੱਚ ਦਰਸ਼ਨ ਦਿੱਤੇ। ਮੈਨੂੰ ਹਰ ਰੋਜ਼ ਪੰਖ ਮਿਲਣ ਲੱਗੇ। ਮੈਂ ਬਹੁਤ ਪੋਜ਼ੀਟਿਵ ਹੋ ਗਈ। ਸੰਗਤ ਜੀ, ਮੈਨੂੰ ਲੱਗਿਆ ਹੁਣ ਮੇਰਾ ਗੁਰੂ ਪਿਤਾ ਆ ਗਿਆ ਹੈ ਤਾਂ ਮੇਰਾ ਰਿਸ਼ਤਾ ਹਰ ਹਾਲ 'ਚ ਬਚ ਕੇ ਰਹੇਗਾ ਔਰ ਹੁਣ ਮੇਰਾ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਸੰਗਤ ਜੀ, ਉਹੀ ਹੋਇਆ, ਕਿਸੇ ਨਾ ਕਿਸੇ ਤਰ੍ਹਾਂ ਵਿੱਚ ਬੰਦੇ ਪਏ ਮੇਰੀ ਤਰਫ ਤੋਂ, ਤਾਂ ਸਾਡਾ ਫੈਸਲਾ ਹੋਇਆ ਔਰ ਮੇਰੇ ਅੰਕਲ ਜੀ ਨੇ ਇਹ ਕਿਹਾ ਕਿ ਮੈਂ ਆਪਣੀ ਬੱਚੀ, ਆਪਣੀ ਵਾਈਫ ਨੂੰ ਲੈਣ ਆਵਾਂਗਾ। ਬਟ ਮੇਰੇ ਅੰਕਲ ਦੇ ਵਿੱਚ ਈਗੋ ਬਹੁਤ ਹੈ।
ਜਿਹਦੇ ਦੌਰਾਨ ਉਹ ਆਪਣੇ ਮਾਂ-ਬਾਪ ਦੇ ਪਿੱਛੇ ਲੱਗਿਆ ਸੀ, ਚੁੱਕ ਨਹੀਂ ਰਿਹਾ ਸੀ, ਬਸ ਇਹ ਕਹਿ ਰਿਹਾ ਸੀ ਕਿ ਮੈਂ ਘਰ ਮਤਲਬ ਮੈਨੂੰ ਆਪਣੇ ਮੇਰੇ ਪੇਕੇ ਘਰ ਤੋਂ ਨਹੀਂ ਲੈ ਕੇ ਜਾਏਗਾ, ਮੈਂ ਇੱਥੋਂ ਲੈ ਕੇ ਜਾਊਂਗਾ। ਬਟ ਮੈਂ ਹਰ ਪਲ ਅਰਦਾਸ ਕਰ ਰਹੀ ਸੀ ਵੀ ਗੁਰੂ ਪਿਤਾ ਜੀ, ਮੇਰਾ ਘਰ ਵਸਾ ਦਿਓ, ਉਹ ਮੇਰਾ ਅੰਕਲ ਮੈਨੂੰ ਇੱਜ਼ਤ ਮਾਣ ਨਾਲ ਲੈਣ ਆਵੇ। ਤਾਂ ਸੰਗਤ ਜੀ, ਉਹੀ ਹੋਇਆ। ਕਰਦਿਆਂ ਕਰਦਿਆਂ ਇਹ ਫੈਸਲਾ ਲਿਆ ਗਿਆ ਕਿ ਮੇਰੇ ਅੰਕਲ ਜੀ ਖੁਦ ਆਉਣਗੇ, ਉਹ ਮੈਨੂੰ ਲੈ ਕੇ ਜਾਣਗੇ। ਉਹਦੇ ਪਿਤਾ ਜੀ ਨੇ ਕਿਹਾ ਕਿ ਅਸੀਂ ਖੁਦ ਆਵਾਂਗੇ, ਅਸੀਂ ਲੈ ਕੇ ਜਾਵਾਂਗੇ। ਗੁਰੂ ਜੀ ਨੇ ਮੇਰੀ ਜੋ ਅਰਦਾਸ ਸੀ ਉਹ ਪੂਰੀ ਕੀਤੀ ਔਰ ਮੈਂ ਖੁਸ਼ ਸੀ। ਸੰਗਤ ਜੀ, ਹੁਣ ਮੈਨੂੰ ਪੂਰਾ ਯਕੀਨ ਹੈ ਕਿ ਉਹ ਕੁਛ ਨਹੀਂ ਕਰ ਸਕਦੇ, ਕਿਉਂਕਿ ਗੁਰੂ ਜੀ ਹੁਣ ਮੇਰਾ ਵਾਲ ਵੀ ਵਿੰਗਾ ਨਹੀਂ ਹੋਣ ਦੇਣਗੇ ਔਰ ਹਰ ਹਾਲਤ 'ਚ ਮੇਰੇ ਅੰਕਲ ਜੀ ਮੈਨੂੰ ਆ ਕੇ ਲੈ ਕੇ ਜਾਣਗੇ। ਗੁਰੂ ਜੀ ਨਾਲ ਮੇਰੀ ਸਾਂਝ ਪਤਾ ਨਹੀਂ ਕਦੋਂ ਦੀ ਆ, ਇਹ ਨਹੀਂ ਮੈਨੂੰ ਪਤਾ, ਪਰ ਹੁਣ ਜਦੋਂ ਦੀ ਮੈਂ ਗੁਰੂ ਜੀ ਦੇ ਲੜ ਲੱਗੀ ਹਾਂ, ਮੈਨੂੰ ਪਤਾ ਹੁਣ ਜੋ ਵੀ ਮੇਰੇ ਸੁਪਨੇ ਰਹਿੰਦੇ ਨੇ, ਮੇਰੇ ਗੁਰੂ ਪਿਤਾ ਜੀ ਨੇ ਸਾਰੇ ਪੂਰੇ ਕਰ ਦੇਣੇ ਨੇ, ਆਪ ਖੜ੍ਹ ਕੇ ਮੇਰੇ ਨਾਲ। ਗੁਰੂ ਜੀ ਤੋਂ ਮੰਗਣਾ ਨਹੀਂ ਚਾਹੀਦਾ ਸੰਗਤ ਜੀ, ਮੰਨਣਾ ਚਾਹੀਦਾ ਹੈ। ਪਰ ਜੇ ਅਸੀਂ ਆਪਣੇ ਗੁਰੂ ਪਿਤਾ ਕੋਲੋਂ ਨਹੀਂ ਮੰਗਾਂਗੇ ਤਾਂ ਮੰਗਾਂਗੇ ਕਿਹਦੇ ਕੋਲੇ? ਇਸੇ ਲਈ ਗੁਰੂ ਜੀ ਨੂੰ ਮੈਂ ਹਰ ਪਲ ਜੋ ਵੀ ਮੇਰੇ ਦਿਲ 'ਚ ਗੱਲ ਹੈ, ਮੈਂ ਕਹਿੰਦੀ ਹਾਂ, ਮੈਂ ਗੁਰੂ ਜੀ ਨੂੰ ਕਹਿੰਦੀ ਹਾਂ, ਗੁਰੂ ਜੀ, ਜਦ ਦਾ ਮੇਰਾ ਵਿਆਹ ਹੋਇਆ ਹੈ, ਮੈਂ ਬਹੁਤ ਦੁੱਖ ਦੇਖੇ ਆ, ਮੇਰੇ ਬਹੁਤ ਸੁਪਨੇ ਸੀਗੇ, ਮੇਰੇ ਮਾਂ ਪਿਓ ਨੇ ਮੈਨੂੰ ਬਹੁਤ ਮੁਸ਼ਕਿਲ ਨਾਲ ਪੜ੍ਹਾਇਆ ਸੀ, ਪਰ ਮੇਰੇ ਅੰਕਲ ਨੇ ਮੈਨੂੰ ਸਾਰੇ ਬੰਨਿਓ ਰੋਲ ਦਿੱਤਾ। ਪਰ ਹੁਣ ਮੈਨੂੰ ਪਤਾ ਆ ਮੇਰੇ ਗੁਰੂ ਜੀ ਮੇਰੇ ਨਾਲ ਨੇ, ਮੇਰੇ ਜੋ ਰਹਿੰਦੇ ਸੁਪਨੇ ਨੇ ਉਹ ਵੀ ਹੌਲੀ ਹੌਲੀ ਜ਼ਰੂਰ ਪੂਰੇ ਹੋਣਗੇ। ਸੰਗਤ ਜੀ, ਇੱਕ ਅਰਦਾਸ ਮੈਂ ਹੋਰ ਗੁਰੂ ਜੀ ਨੂੰ ਲਾਈ ਹੋਈ ਆ, ਜਦੋਂ ਮੇਰੀ ਪੂਰੀ ਹੋ ਜਾਏਗੀ ਮੈਂ ਦੁਬਾਰਾ ਗੁਰੂ ਜੀ ਦਾ ਸ਼ੁਕਰਾਨਾ ਕਰੂੰਗੀ। ਮੈਂ ਗੁਰੂ ਜੀ ਦਾ ਜਿੰਨਾ ਵੀ ਧੰਨਵਾਦ ਕਰਾਂ ਮੇਰੇ ਲਈ ਥੋੜ੍ਹਾ ਹੈ, ਪਰ ਮੈਨੂੰ ਪਤਾ ਹੈ ਕਿ ਮੈਂ ਉਹਨਾਂ ਦੀ ਬੱਚੀ ਹਾਂ। ਮੇਰੇ ਕੋਲੇ ਬਹੁਤ ਅੱਜ ਗਲਤੀਆਂ ਹੋਈਆਂ ਨੇ ਸਤਸੰਗ ਕਰਦੇ ਦੌਰਾਨ, ਪਰ ਮੈਨੂੰ ਪਤਾ ਮੇਰੇ ਗੁਰੂ ਪਿਤਾ ਜੀ ਮੈਨੂੰ ਮਾਫ ਕਰ ਦੇਣਗੇ, ਕਿਉਂਕਿ ਮੈਂ ਉਹਨਾਂ ਦੀ ਬੱਚੀ ਹਾਂ, ਨਾਦਾਨ ਬੱਚੀ ਹਾਂ ਔਰ ਉਹਨਾਂ ਨਾਲ ਨਵੀਂ ਨਵੀਂ ਹਲੇ ਜੁੜੀ ਹੋਈ ਹਾਂ ਔਰ ਸਾਰੀ ਉਮਰ ਜੋ ਮੇਰੀ ਰਹਿੰਦੀ ਜ਼ਿੰਦਗੀ ਆ, ਹੁਣ ਮੇਰੀ ਗੁਰੂ ਜੀ ਦੇ ਨਾਲ ਹੀ ਲੰਘਣੀ ਆ। ਹਰ ਪਲ ਉਹ ਮੇਰੇ ਦੋਸਤ, ਭਰਾ, ਮੇਰੇ ਮਾਂ ਬਾਪ, ਮੇਰੇ ਕੋਰਟ ਕਚਹਿਰੀ, ਮੇਰੇ ਸਾਰੇ ਫੈਸਲੇ ਉਹਨਾਂ ਦੇ ਹੱਥ ਵਸ ਨੇ। ਮੈਂ ਉਹਨਾਂ ਨੂੰ ਹਰ ਰੂਪ ਦੇ ਵਿੱਚ ਪਾਉਂਦੀ ਹਾਂ ਔਰ ਹਰ ਜੋ ਖਾਂਦੀ ਪੀਂਦੀ ਹਾਂ, ਕਿਤੇ ਵੀ ਜਾਂਦੀ ਹਾਂ, ਮੈਂ ਗੁਰੂ ਜੀ ਨੂੰ ਕਹਿੰਦੀ ਹਾਂ, ਮੇਰੇ ਨਾਲ ਖਾਇਓ ਪੀਓ, ਮੇਰੇ ਨਾਲ ਚੱਲਿਓ, ਕਿਉਂਕਿ ਮੈਨੂੰ ਐਂ ਲੱਗਦਾ ਗੁਰੂ ਜੀ ਤਾਂ ਹਰ ਪਲ ਮੇਰੇ ਨਾਲ ਨੇ, ਹਰ ਪਲ ਮੈਨੂੰ ਦੇਖ ਰਹੇ ਨੇ, ਹਰ ਪਲ ਮੈਨੂੰ ਸੁਣ ਰਹੇ ਨੇ। ਅਤੇ ਹੁਣ ਜੋ ਵੀ ਮੇਰਾ ਬੁਰਾ ਕਰੇਗਾ, ਪਹਿਲਾਂ ਉਹਨੂੰ ਗੁਰੂ ਜੀ ਦੇ ਨਾਲ ਨਿਪਟਣਾ ਪਏਗਾ। ਗੁਰੂ ਜੀ ਮੇਰੇ ਤੱਕ ਕੋਈ ਵੀ ਬੁਰੀ ਗੱਲ ਆਉਣ ਹੀ ਨਹੀਂ ਦੇਣਗੇ ਔਰ ਮੇਰੇ ਅੰਕਲ ਜੀ ਵੀ ਸੁਧਰਨਗੇ, ਗੁਰੂ ਜੀ ਜ਼ਰੂਰ ਉਹਨਾਂ ਨੂੰ ਸੁਧਾਰਨਗੇ। ਮੈਨੂੰ ਪੂਰਾ ਵਿਸ਼ਵਾਸ ਹੈ ਆਪਣੇ ਗੁਰੂ ਪਿਤਾ ਜੀ 'ਤੇ। ਸੰਗਤ ਜੀ, ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਵੀ ਆਪਣਾ ਪੂਰਾ ਵਿਸ਼ਵਾਸ ਰੱਖੋ ਔਰ ਆਪਣੇ ਆਪ ਨੂੰ ਗੁਰੂ ਜੀ ਦੇ ਹਵਾਲੇ ਕਰ ਦਿਓ। ਹੁਣ ਮੈਂ ਆਪਣੀ ਬਾਣੀ ਨੂੰ ਇੱਥੇ ਹੀ ਵਿਰਾਮ ਦਿੰਦੀ ਹਾਂ ਗੁਰੂ ਜੀ ਦੇ ਮੰਤਰ ਜਾਪ ਨਾਲ।
ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ।